ਲੋਕਾਂ ਦਾ ਇੱਕ ਨੋਸ਼ਨ ਹੈ ਵੀ ਚੰਗਾ ਬੰਦਾ ਕਾਂਗਰਸ ਪਾਰਟੀ ਵੱਲੋਂ ਆ ਜੇ।
ਅਗਰ ਤੁਹਾਨੂੰ ਕਾਂਗਰਸ ਪਾਰਟੀ ਟਿਕਟ ਦਿੰਦੀ ਹੈ ਲੋਕ ਸਭਾ ਬਠਿੰਡੇ ਤੋਂ, ਕਿਹੜੇ-ਕਿਹੜੇ ਮੁੱਦੇ ਹੋਣਗੇ, ਕਿਹੜੇ-ਕਿਹੜੇ ਮੁੱਦੇ ਲੈ ਕੇ ਤੁਸੀਂ ਚੋਣ ਲੜਨੀ?
ਐਤਕੀ ਮੇਰਾ ਖਿਆਲ ਹੈ ਬੀਬੀ ਜੀ, ਜੇ ਆਪਾਂ ਨੂੰ ਮੌਕਾ ਮਿਲਦਾ ਹੈ, ਤਾਂ ਘੱਟੋ ਘੱਟ ਲੱਖ ਤੋਂ ਉੱਤੇ ਜਾਣਗੇ ਥੱਲੇ।
ਸੁਖਬੀਰ ਸਿੰਘ ਬਾਦਲ ਕਹਿੰਦਾ ਵੀ ਮੈਂ ਪੰਜਾਬ ਬਚਾਉਣ ਯਾਤਰਾ ਸ਼ੁਰੂ ਕੀਤੀ ਹੋਈ ਹੈ, ਉਹਦੇ ਬਾਰੇ ਤੁਹਾਡਾ ਕੀ ਹੈਗਾ? ਪੰਜਾਬ ਕਹਿੰਦੇ ਅਸੀਂ ਪੰਜਾਬ ਬਚਾਉਣਾ ਹੈ, ਪੰਜਾਬ ਦੇ।
ਕੋਈ ਪੰਜਾਬ ਬਚਾਓ ਨਹੀਂ, ਇਹ ਤਾਂ ਉਹ ਆਪਣੇ ਆਪ ਨੂੰ ਬਚਾ ਰਿਹਾ, that is all.
ਸਤਿ ਸ਼੍ਰੀ ਅਕਾਲ ਜੀ ਦੋਸਤੋ, ਟਾਈਮ ਟਿਊਨ ਨਿਊਜ਼ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਜਗਸੀਤ ਸਿੰਘ ਬਿੱਲੂ। ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਮੀਦਵਾਰਾਂ ਨੇ, ਵੱਖ-ਵੱਖ ਉਮੀਦਵਾਰਾਂ ਨੇ ਆਪਣੇ ਚੋਣ ਪ੍ਰਚਾਰ ਤੇਜ਼ ਕਰ ਦਿੱਤੇ ਹਨ। ਤੇ ਜੇਕਰ ਬਠਿੰਡਾ ਸੀਟ ਦੀ ਗੱਲ ਕਰੀਏ, ਬਠਿੰਡਾ ਸੀਟ ਦੇ ਵਿੱਚੋਂ ਸਿਰਫ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਉਤਾਰਿਆ, ਗੁਰਮੀਤ ਸਿੰਘ ਖੁੱਡੀਆਂ। ਕਾਂਗਰਸ ਪਾਰਟੀ, ਅਕਾਲੀ ਦਲ ਤੇ ਬੀਜੇਪੀ ਨੇ ਨਹੀਂ ਉਤਾਰਿਆ। ਅੱਜ ਅਸੀਂ ਬੈਠੇ ਹਾਂ ਮੋਫਰ ਪਰਿਵਾਰ ਕੋਲੇ। ਮੋਫਰ ਪਰਿਵਾਰ ਜੇ ਹੈ ਤਾਂ ਉਹਨਾਂ ਦਾ ਇਕੱਲਾ ਮਾਨਸਾ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਨਾਂ ਹੈ, ਕਿਉਂਕਿ ਅਜੀਤ ਇੰਦਰ ਸਿੰਘ ਮੋਫਰ ਦੇ ਫਾਦਰ ਸਾਹਿਬ 1992 ਦੇ ਵਿੱਚ ਐਮਐਲਏ ਰਹੇ ਹੈ। ਉਸ ਤੋਂ ਬਾਅਦ ਆਪ ਆਜ਼ਾਦ ਤੌਰ ਤੇ ਲੜੇ, ਉਸ ਤੋਂ ਬਾਅਦ ਤਿੰਨ ਵਾਰੀ ਉਹ ਕਾਂਗਰਸ ਵੱਲੋਂ ਐਮਐਲਏ ਬਣੇ। ਉਹਨਾਂ ਦਾ ਬੇਟਾ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਵੀ ਰਿਹਾ, ਕਿਉਂਕਿ ਇਸ ਪਰਿਵਾਰ ਦਾ ਜਿਹੜਾ ਰੁਤਬਾ ਬਹੁਤ ਵਧੀਆ ਹੈ। ਮਤਲਬ ਮਾਨਸਾ ਨਹੀਂ, ਪੂਰੇ ਪੰਜਾਬ ਦੇ ਵਿੱਚ ਇਸ ਪਰਿਵਾਰ ਦੀ ਧੜਕ ਮਹਿਸੂਸ ਕਰਦੇ ਆ ਲੋਕ। ਗੱਲਬਾਤ ਕਰਦੇ ਆ, ਸਾਡੇ ਨਾਲ ਅੱਜ ਹੋਣਗੇ ਅਜੀਤ ਇੰਦਰ ਸਿੰਘ ਮੋਫਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਸਰ?
ਹਾਂ ਬਿਲਕੁਲ, ਤੁਸੀਂ ਦੱਸੋ।
ਲੋਕ ਸਭਾ ਚੋਣਾਂ ਦਾ ਉਮੀਦਵਾਰਾਂ ਨੇ ਆਪਣਾ ਚੱਕ ਐਲਾਨ ਕਰਤਾ ਤੇ ਦੱਬੀ ਤੁਰੀ ਜਾਂਦੇ ਆ।
ਐਲਾਨ ਹੋ ਗਿਆ ਜੀ,
ਤੇ ਆਪਾਂ ਗੱਲ ਕਰ ਲਈਏ ਤੇ ਕਾਂਗਰਸ ਪਾਰਟੀ ਨੇ ਹਜੇ ਆਪਣਾ ਉਮੀਦਵਾਰ ਉਤਾਰਿਆ ਨਹੀਂ ਹੈ।
ਹਾਂ, ਬਸ ਤਿਆਰੀ ਹੈ ਜੀ, 10 ਕੁ ਦਿਨ ਚ ਹੋ ਜਾਣਾ ਕੰਮ।
ਠੀਕ ਹੈ। ਤੇ ਜੇ ਆਪਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਕਿਵੇਂ ਪਰਫਾਰਮੈਂਸ ਦੇਖਦੇ ਹੋ, ਕਿੱਦਾਂ ਦੇਖਦੇ ਹੋ ਵੀ ਵਧੀਆ ਕੰਮ ਕੀਤਾ ਉਹਨਾਂ ਨੇ 1.5 ਸਾਲ, 2 ਸਾਲ?
ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ, ਉਹ ਤਾਂ ਲੋਕ ਹੀ ਦੱਸੀ ਜਾਂਦੇ ਆ, ਬਾਕੀ ਇਹ ਚੋਣਾਂ ਦੱਸ ਦੇਣਗੀਆਂ। ਹਾਲਾਤ ਬੜੇ ਪਤਲੇ ਆ, ਉਹ ਤਾਂ ਆਊਟ ਆਫ ਰੇਸ ਨੇ। ਹੁਣ ਤਾਂ ਅਕਾਲੀ ਦਲ ਵੱਲੋਂ ਬੀਬਾ ਹਰਸਿਮਰਤ ਦੁਬਾਰਾ ਆ ਰਿਹਾ ਚੌਥੀ ਵਾਰੀ। ਤੇ ਬਾਕੀ ਦੇਖੋ, ਸਾਡੀ ਪਾਰਟੀ ਵੱਲੋਂ ਤਾਂ ਬੜਾ ਵਧੀਆ ਉਹਨਾਂ ਨੇ ਸਾਨੂੰ ਬੁਲਾ ਲਿਆ ਸੀ, ਕਿਹਾ ਤਾਂ ਅਸੀਂ ਲੋਕਾਂ 'ਚ ਵਿਚਰੋ, ਕੰਮ ਕਰੋ। ਤੇ ਤੁਸੀਂ ਜਿਵੇਂ ਦੱਸ ਕੇ ਹਟੇ ਹੋ, ਪਿਛਲੇ ਲੰਮੇ ਸਮੇਂ ਤੋਂ ਪਾਪਾ ਜੀ 52 ਚ ਐਮਐਲਏ ਰਹਿ ਕੇ, ਉਦੋਂ ਬਾਅਦ ਫਿਰ 97 ਚ ਮੈਂ ਆਇਆ ਤਿੰਨ ਵਾਰ, ਸਾਰਾ ਮੈਂ ਦੱਸਿਆ ਹੀ ਹੈ। ਹੁਣ ਤਾਂ ਇਹੀ ਹੈ ਵੀ ਅਸੀਂ ਵੇਟ ਕਰ ਰਹੇ ਹਾਂ ਪਾਰਟੀ ਅਨਾਉਂਸ ਕਰੇ, ਕਿਉਂਕਿ ਸਰਗਰਮੀਆਂ ਜਿਹੜੀਆਂ ਨੇ ਅਸੀਂ ਤੇਜ਼ ਕਰਨੀਆਂ ਚਾਹੁੰਦੇ ਹਾਂ। ਵੈਸੇ ਤਾਂ ਲੋਕਾਂ 'ਚ ਜਾ ਰਹੇ ਹਾਂ, ਵਿਚਰ ਰਹੇ ਹਾਂ, ਸਾਰੀ ਗੱਲ ਠੀਕ ਹੈ। ਤੇ ਜਿਵੇਂ ਤੁਸੀਂ ਇਹ ਗੱਲ ਕੀਤੀ ਹੈ ਕਿ ਵੀ ਲੋਕਾਂ 'ਚ ਜਿਹੜੀ ਆਪਣੀ ਸਭ ਤੋਂ ਵੱਡੀ ਭਾਵਨਾ ਜਿਹੜੀ ਹੈਗੀ, ਉਹ ਇਹੀ ਹੈ ਵੀ ਲੋਕ ਚਾਹ ਰਹੇ ਹੈ ਵੀ ਅਸੀਂ ਬਹੁਤ ਦੁਖੀ ਹੋਏ ਹਾਂ, ਬੜੇ ਬੰਦੇ ਟਰਾਈ ਕੀਤੇ ਹੈ, ਸਾਨੂੰ ਇਹੋ ਜਿਹਾ ਚਿਹਰਾ ਚਾਹੀਦਾ ਜਿਹੜਾ ਸਾਡੇ 'ਚ ਵਿਚਰੇ, ਸਾਡੇ 'ਚ ਆ ਕੇ ਗੱਲਬਾਤ ਕਰੇ। ਔਰ ਸਾਨੂੰ ਇੱਕੋ ਹੀ ਖੁਸ਼ੀ ਹੋਊਗੀ ਵੀ ਸਾਡੀ ਇਸ ਵਾਰ ਸਿਲੈਕਸ਼ਨ ਵਧੀਆ ਹੋਈ ਹੈ, ਕਿਉਂਕਿ ਪਹਿਲਾਂ ਉਹਨਾਂ ਨੇ ਅਕਾਲੀ ਦਲ ਬਹੁਤ ਦੇਖ ਲਿਆ, ਕਾਂਗਰਸ ਪਾਰਟੀ ਨੂੰ ਤਾਂ ਦੇਖੋ ਅਜੇ ਮੌਕਾ ਨਹੀਂ ਮਿਲਿਆ ਇੱਥੇ।
ਬਤੌਰ ਐਮਐਲਏ ਮਿਲਦਾ ਰਿਹਾ, ਉਹ 'ਤੇ ਲੋਕ ਬੜੇ ਖੁਸ਼ ਰਹੇ। ਪਰ ਲੋਕਾਂ ਨੇ ਇੱਕ ਬੜੀ ਵੱਡੀ ਚੇਂਜ ਲਿਆ ਕੇ ਵੀ ਦੇਖ ਲਈ, ਜਿਹੜੀ ਆਪ ਵਾਲੀ ਸੀ ਉਹ ਵੀ ਸਾਰੀ ਹਵਾ ਨਿਕਲ ਗਈ। ਹੁਣ ਤਾਂ ਸਾਨੂੰ ਉਮੀਦ ਹੈ, ਲੋਕਾਂ ਦਾ ਇੱਕ ਨੋਸ਼ਨ ਹੈ ਵੀ ਚੰਗਾ ਬੰਦਾ ਕਾਂਗਰਸ ਪਾਰਟੀ ਵੱਲੋਂ ਆ ਜੇ, ਔਰ ਉਹਦੇ 'ਚ ਕਹਿਣ ਨੂੰ ਤਾਂ ਮਾੜਾ ਕੋਈ ਵੀ ਨਹੀਂ ਹੁੰਦਾ ਹੈਗਾ। ਤੇ ਮੈਂ ਤਾਂ ਪੂਰੀ ਉਮੀਦ ਰੱਖਦਾ ਕਿ ਵੀ ਸਾਰੇ ਪਾਰਟੀ ਵੱਲੋਂ ਜੋ ਇਸ ਵੇਲੇ ਮੌਕੇ ਤੇ ਲਈ ਜਾ ਰਹੀ ਹੈ ਅਸੈਸਮੈਂਟ, ਉਹ 'ਚ ਮੈਨੂੰ ਉਹਨਾਂ ਨੇ ਕਿਹਾ ਵੀ ਤੁਹਾਡਾ ਬਹੁਤ ਪਿਆਰ ਸਤਿਕਾਰ ਹੈ, ਤੁਸੀਂ ਕੰਮ ਕਰੋ ਤੇ ਅਸੀਂ ਪੂਰੀ ਤਰ੍ਹਾਂ ਤੁਹਾਡੀ ਨਿਗਾਹ ਰੱਖ ਰਹੇ।
ਮੋਫਰ ਸਾਹਿਬ, ਅਗਰ ਤੁਹਾਨੂੰ ਕਾਂਗਰਸ ਪਾਰਟੀ ਟਿਕਟ ਦਿੰਦੀ ਹੈ ਲੋਕ ਸਭਾ ਬਠਿੰਡੇ ਤੋਂ, ਕਿਹੜੇ ਕਿਹੜੇ ਮੁੱਦੇ ਹੋਣਗੇ, ਕਿਹੜੇ ਕਿਹੜੇ ਮੁੱਦੇ ਲੈ ਕੇ ਤੁਸੀਂ ਚੋਣ ਲੜਨੀ ਹੈ?
ਦੇਖੋ, ਉਹ ਤਾਂ ਅਸੀਂ ਸਾਰਾ ਮੈਨੀਫੈਸਟੋ ਦੇ ਆਧਾਰ ਨਾਲ ਚੱਲਣਾ ਜੀ। ਪਰਸਨਲ ਮੇਰਾ ਤਾਂ ਇਹੀ ਹੈ ਵੀ ਲੋਕਾਂ ਨਾਲ ਪਿਆਰ, ਲਿੰਕ, ਲੋਕਾਂ ਨੂੰ ਦੱਸ ਕੇ ਵੀ ਕੱਲ੍ਹ ਨੂੰ ਤੁਹਾਨੂੰ ਜਿੱਥੇ ਕਿਤੇ ਲੋੜ ਹੈ ਮੈਂ ਹਾਜ਼ਰ ਰਹੂੰਗਾ, ਕਿਵੇਂ ਰਹੂੰਗਾ, ਉਹਦਾ ਅਸੀਂ ਕੋਈ ਬਣਾ ਲਾਂਗੇ ਸਿਸਟਮ, ਕਿਉਂਕਿ ਪਹਿਲਾਂ ਤਾਂ ਲੋਕਾਂ ਦਾ ਤੁਹਾਡੇ ਨਾਲ ਅਟਰੈਕਸ਼ਨ ਹੀ ਆ, ਫਿਰ ਇਲਾਕਾ ਪਿੰਡਾਂ 'ਚ ਛੋਟੇ ਮੋਟੇ ਕੰਮਾਂ ਵਾਲੇ ਹੁੰਦੇ ਆ, ਹੋਰ ਹੁੰਦੇ ਆ, ਉਹ ਕਿਉਂਕਿ ਅਸੀਂ ਲਗਾਤਾਰ ਕਰਦੇ ਹੀ ਰਹਿੰਦੇ ਹਾਂ, ਉਹ ਵੱਡੀ ਚੀਜ਼ ਹੈ। ਬਾਕੀ ਮੈਨੀਫੈਸਟੋ 'ਚ ਕੀ ਆ ਰਿਹਾ, ਕੀ ਆਊਗਾ, ਕੀ ਪਾਰਟੀ ਕਹੂ ਸਾਨੂੰ, ਉਹਦੇ ਮੁਤਾਬਕ ਹੀ ਅਸੀਂ ਆਪਣਾ ਸਾਰਾ।
ਮੋਫਰ ਸਾਹਿਬ, ਦੇਖੋ ਬੀਬਾ ਜੀ ਇੱਥੇ ਮਤਲਬ ਅਕਾਲੀ ਦਲ ਵੱਲੋਂ ਜੇ ਕੈਂਡੀਡੇਟ ਉਹ ਹੋਣਗੇ ਤਕਰੀਬਨ, ਹੈ ਨਾ? ਤੇ ਕਿਵੇਂ ਦੇਖਦੇ ਹੋ ਜੇ ਇੱਕ ਪਾਸੇ ਤੁਹਾਨੂੰ ਕਾਂਗਰਸ ਪਾਰਟੀ ਟਿਕਟ ਦੇ ਦਿੰਦੀ ਹੈ, ਇੱਕ ਪਾਸੇ ਬੀਬਾ ਜੀ, ਕਿੱਦਾਂ ਦੇਖਦੇ ਹੋ ਤੁਸੀਂ ਇਹਨੂੰ?
ਤੇ ਠੀਕ ਹੈ, ਬਹੁਤ ਵਧੀਆ ਟਰਾਈ ਹੋ ਚੁੱਕੀ ਹੈ। ਪਹਿਲਾਂ ਮਨਪ੍ਰੀਤ ਦੇ ਵੀ ਥੋੜ੍ਹਾ ਜਿਹਾ ਫਰਕ ਸੀ, ਪਿਛਲੀ ਵਾਰ ਰਾਜਾ ਵੜਿੰਗ ਦਾ ਸੀ। ਐਤਕੀ ਮੇਰਾ ਖਿਆਲ ਹੈ ਬੀਬੀ ਜੀ ਜੇ ਆਪਾਂ ਨੂੰ ਮੌਕਾ ਮਿਲਦਾ ਹੈ ਤਾਂ ਘੱਟੋ ਘੱਟ ਲੱਖ ਤੋਂ ਉੱਤੇ ਜਾਣਗੇ ਥੱਲੇ।
ਠੀਕ ਹੈ। ਆਪਾਂ ਜੇ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਕਹਿੰਦਾ ਵੀ ਮੈਂ ਪੰਜਾਬ ਬਚਾਉਣ ਯਾਤਰਾ ਸ਼ੁਰੂ ਕੀਤੀ ਹੋਈ ਹੈ, ਉਹਦੇ ਬਾਰੇ ਤੁਹਾਡਾ ਕੀ ਹੈਗਾ? ਪੰਜਾਬ ਕਹਿੰਦੇ ਅਸੀਂ ਪੰਜਾਬ ਬਚਾਉਣਾ ਹੈ, ਪੰਜਾਬ ਦੇ।
ਹੁਣ ਤਾਂ ਜੀ ਤੁਹਾਡਾ ਸੋਸ਼ਲ ਮੀਡੀਆ ਇੰਨਾ ਉੱਪਰ ਚਲਿਆ ਗਿਆ, ਸਾਰੀਆਂ ਗੱਲਾਂ ਲੋਕਾਂ ਦੇ ਉਂਗਲਾਂ ਤੇ ਨੇ। ਕੌਣ ਕਿਹਨੂੰ ਬਚਾਊਗਾ, ਹਰ ਆਪਣੇ ਆਪ ਨੂੰ ਬਚਾਉਣ ਲੱਗਿਆ ਹੋਇਆ। ਹਾਂਜੀ, ਹੋਰ ਤਾਂ ਇਹ 'ਤੇ ਕੁਝ ਰਿਹਾ ਨਹੀਂ, ਕਿਉਂਕਿ ਸਿਸਟਮ ਸੀ ਅੱਜ ਤੋਂ 40-50 ਸਾਲ ਪਹਿਲਾਂ ਬੜੀ ਵਧੀਆ ਪੋਲਿਟਿਕਸ ਹੁੰਦੀ ਸੀ, ਲੋਕਾਂ ਤੱਕ ਪਿਆਰ ਹਮਦਰਦ ਹੁੰਦਾ ਸੀ, ਇਲਾਕੇ ਨਾਲ ਹੁੰਦਾ ਸੀ, ਪਾਰਟੀਆਂ ਨਾਲ ਹੁੰਦਾ ਸੀ। ਹੁਣ ਤਾਂ ਕੋਈ ਪਤਾ ਹੀ ਨਹੀਂ ਲੱਗ ਰਿਹਾ ਵੀ ਕਿਹੜੇ ਵੇਲੇ ਕਿੱਧਰ ਨੂੰ ਜਾਂਦਾ। ਤਾਂ ਇਹ ਕੋਈ ਪੰਜਾਬ ਬਚਾਓ ਨਹੀਂ, ਇਹ ਤਾਂ ਉਹ ਆਪਣੇ ਆਪ ਨੂੰ ਬਚਾ ਰਿਹਾ, that is all.
ਮੋਫਰ ਸਾਹਿਬ, ਜਦੋਂ ਤੁਹਾਨੂੰ ਟਿਕਟ ਮਿਲਦੀ ਹੈ, ਜੇਕਰ ਤੁਸੀਂ ਜਿੱਤਦੇ ਹੋ ਤਾਂ ਕਿਸਾਨਾਂ ਵਾਸਤੇ ਕੀ ਕੀ ਤੁਸੀਂ ਰੱਖਿਆ ਹੈ ਮੁੱਦੇ, ਕੀ ਕੀ ਹੋਣਗੇ?
ਨਹੀਂ, ਕਿਸਾਨਾਂ ਦਾ ਤਾਂ ਆਲਰੇਡੀ ਰਾਹੁਲ ਜੀ ਨੇ ਕਹਿ ਤਾ, ਸਭ ਤੋਂ ਪਹਿਲਾਂ ਤਾਂ ਜਿੰਨੇ ਜੋ ਇਹਨਾਂ ਦਾ ਐਮਐਸਪੀ ਹੈ, ਜੋ ਵੀ ਮੰਗਾਂ ਪੂਰੀਆਂ ਹੋਣਗੀਆਂ, ਉਹ ਤਾਂ ਕਲੀਅਰ ਕਰਤਾ ਉਹਨਾਂ ਨੇ। ਬਾਕੀ ਉਸ ਤੋਂ ਬਾਅਦ ਟਾਈਮ ਟੂ ਟਾਈਮ ਕਿਸਾਨੀ ਨੂੰ ਜਿਹੜੀ ਚੀਜ਼ ਦੀ ਵੀ ਲੋੜ ਹੋਊਗੀ, ਉਹਨੂੰ ਪ੍ਰਾਇਓਰਟੀ ਦੇਵਾਂਗੇ, ਕਿਉਂਕਿ 70% ਲੋਕ ਕਿਸਾਨੀ ਤੇ ਨਿਰਭਰ ਆ, ਉਹਨਾਂ ਨਾਲ ਹੀ ਸਾਰਾ ਸਮਾਜ ਜੁੜਿਆ ਹੋਇਆ ਹੈ, ਕੰਮ ਕਰਨ ਵਾਲੇ ਜੁੜੇ ਹੋਏ ਆ, ਇੰਡਸਟਰੀ ਜੁੜੀ ਹੋਈ ਆ, ਆੜ੍ਹਤੀਆ ਜੁੜਿਆ ਹੋਇਆ ਹੈ, ਮਤਲਬ ਹਰ ਵਰਗ ਉਹਦੇ ਨਾਲ ਇੱਕ ਬਹੁਤ ਵੱਡਾ, ਦੁਕਾਨਦਾਰ ਵੀ, ਕੋਈ ਹੈ ਹੀ ਨਹੀਂ ਜਿਹੜਾ ਕਿ ਖੇਤੀਬਾੜੀ ਨਾਲ ਨਾ ਜੁੜਿਆ ਹੋਵੇ। ਜੇ ਉਹ ਅਸੀਂ ਕਾਮਯਾਬ ਕਰ ਲੈਂਦੇ ਹਾਂ, ਲੋਕਾਂ ਦਾ 50% ਬਜਟ ਠੀਕ ਹੋ ਗਿਆ ਤਾਂ ਲੋਕ ਰੋਟੀ ਚੰਗੀ ਖਾਣ ਲੱਗ ਜਾਣ।
ਮੋਫਰ ਸਾਹਿਬ, ਆਪਾਂ ਪੂਰਾ ਜੇ ਦੇਖੀਏ ਤਾਂ ਲੋਕ ਸਭਾ ਦੇ ਵਿੱਚ ਕਿਸ ਤਰ੍ਹਾਂ ਦੇ ਨਤੀਜੇ ਰਹਿਣਗੇ? ਕਾਂਗਰਸ ਪਾਰਟੀ ਕਿੱਦਾਂ ਸਰਕਾਰ ਬਣਵਾਊਗੀ?
ਦੇਖੋ ਜੀ, ਬਹੁਤ ਵੱਡੀ ਉਮੀਦ ਹੈ। ਤੁਸੀਂ ਆ 31 ਦਾ ਇਕੱਠ ਵੀ ਦੇਖ ਲਿਆ, ਰਾਹੁਲ ਜੀ ਦੀ ਯਾਤਰਾ ਵੀ ਦੇਖ ਲਈ, ਮੋਦੀ ਦੀ ਫਰਸਟ੍ਰੇਸ਼ਨ ਵੀ ਦੇਖ ਲਈ। ਇਹਦੇ ਹਾਲਾਤ ਤਾਂ ਬਹੁਤ ਅਨੁਕੂਲ ਨੇ। ਸਾਨੂੰ ਬੜੀ ਖੁਸ਼ੀ ਹੈ ਕਿ ਜੋ ਹਾਲਾਤ ਬਣਦੇ ਜਾ ਰਹੇ ਹੈ, ਕਿਉਂਕਿ ਡੈਮੋਕ੍ਰੇਸੀ ਵਿੱਚ ਆਉਣ ਵਾਲਾ ਸਭ ਤੋਂ ਵੱਡੀ ਜਿਹੜੀ ਗੱਲ ਹੈ, ਉਹ ਕਾਂਗਰਸ ਪਾਰਟੀ ਇਕੱਲੀ ਕਰ ਰਹੀ ਹੈ। ਸਾਡੇ ਨਾਲ ਗੱਠਜੋੜ ਹੋ ਗਿਆ, ਉਹੀ ਗੱਠਜੋੜ ਨੂੰ ਅਸੀਂ ਅੱਗੇ ਲੈ ਕੇ।
ਮੋਫਰ ਸਾਹਿਬ, ਦਰਸ਼ਕ ਦੇਖ ਰਹੇ ਨੇ, ਇੱਕ ਗੱਲ ਥੋੜੀ ਜਿਹੀ ਚੱਲ ਰਹੀ ਹੈ ਫੇਸਬੁੱਕ ਤੇ ਵੀ, ਕਈ ਵਾਰੀ ਪੋਸਟ ਪਾ ਰਹੇ ਆ ਲੋਕ ਵੀ ਰਵਨੀਤ ਬਿੱਟੂ ਹੈ ਜਿਹੜਾ ਕਾਂਗਰਸ ਪਾਰਟੀ ਚਲਿਆ ਗਿਆ, ਤੁਹਾਡੇ ਹੈਗੇ ਰਿਸ਼ਤੇਦਾਰ, ਤੁਹਾਡਾ ਵੀ ਕਈ ਵਾਰੀ ਆਉਂਦਾ ਵੀ ਸ਼ਾਇਦ ਅਜੀਤ ਇੰਦਰ ਸਿੰਘ ਮੋਫਰ ਵੀ ਮਤਲਬ ਕਿ ਬੀਜੇਪੀ ਜਾ ਸਕਦੇ, ਇਹਦੇ ਬਾਰੇ ਕਲੀਅਰ ਕਰੋ ਤੁਹਾਨੂੰ।
ਨਹੀਂ, ਮੈਨੂੰ ਤਾਂ ਹੈਰਾਨਗੀ ਆ। ਚਲੋ ਬਿੱਟੂ ਦਾ ਉਹਦਾ ਪਰਸਨਲ ਡਿਸੀਜਨ, ਨਾ ਤਾਂ ਮੇਰੇ ਨਾਲ ਕਦੇ ਗੱਲ ਹੋਈ ਉਹਨਾਂ ਦੀ, ਨਾ ਮੈਂ ਉਹਨਾਂ ਨੂੰ ਕਦੇ ਮਿਲਿਆ। ਠੀਕ ਹੈ, ਰਿਸ਼ਤੇਦਾਰੀ ਦੇ ਤੌਰ ਤੇ, ਤੇ ਇਦੂੰ ਨੇੜੇ ਦੀ ਰਿਸ਼ਤੇਦਾਰੀ ਤਾਂ ਸਾਡੇ ਬਾਜਵਾ ਸਾਹਿਬ ਪ੍ਰਤਾਪ ਦੀ ਹੈ, ਉਹਨਾਂ ਦਾ ਭਰਾ ਫਤਿਹ ਬੀਜੇਪੀ 'ਚ ਹੈ, ਉੱਪਰ ਝੰਡਾ ਬੀਜੇਪੀ ਦਾ, ਥੱਲੇ। ਸੋ ਇਹ ਤਾਂ ਗੱਲਾਂ ਐਵੇਂ ਨੇ ਜੀ, ਅਸੀਂ ਤਾਂ ਕਾਂਗਰਸ ਪਾਰਟੀ ਨਾਲ ਖੜੇ ਆ। ਮੈਨੂੰ ਇੰਨਾ ਪਿਆਰ ਦਿੱਤਾ, ਤਿੰਨ ਵਾਰ ਐਮਐਲਏ ਬਣਿਆ, ਸਾਰੇ ਰਿਸਪੈਕਟ ਦੇ ਰਹੇ ਆ। ਹੁਣ ਵੀ ਮੈਂ ਜਿੱਥੇ ਜਾਣਾ, ਮਤਲਬ ਲੀਵਿੰਗ ਬਿਸਾਈਡ ਐਨੀਥਿੰਗ, ਮੈਨੂੰ ਜਦੋਂ ਰਾਹੁਲ ਜੀ ਵੀ ਮਿਲਦੇ ਆ, ਮੈਨੂੰ ਇੰਟਰੋਡਕਸ਼ਨ ਦੀ ਲੋੜ ਨਹੀਂ ਪੈਂਦੀ, ਉਹ ਪਹਿਲਾਂ ਹੀ ਕਹਿੰਦਾ ਵੀ ਕਾਲ ਮੋਫਰ ਹੇਅਰ।
ਇਹ ਸਨ ਸਾਡੇ ਅਜੀਤ ਇੰਦਰ ਸਿੰਘ ਮੋਫਰ, ਜਿਨ੍ਹਾਂ ਨੇ ਡਿਟੇਲ ਦੇ ਵਿੱਚ ਸਾਨੂੰ ਦੱਸਿਆ ਹੈਗਾ ਵੀ ਲੋਕ ਸਭਾ ਚੋਣਾਂ ਦੀਆਂ ਮੇਰੇ ਵੱਲੋਂ ਤਿਆਰੀਆਂ ਨੇ, ਜਾ ਵੀ ਰਹੇ ਹੈ, ਅੱਜ ਵੀ ਉਹਨਾਂ ਦੇ ਪ੍ਰੋਗਰਾਮ ਨੇ। ਧੰਨਵਾਦ ਜੀ ਮੋਫਰ ਸਾਹਿਬ।
Thank you, thank you, ਮਿਹਰਬਾਨੀ।